ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਆ ਵੀਰੋ? ਉਮੀਦ ਕਰਨਾ ਠੀਕ ਹੋਵੋਗੇ, ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋ ਜੀ, ਕਹਿੰਦੇ ਆ ਕਿ ਚੀ- ਇੱਕ ਚੀਜ਼ ਹੈ ਨਾ, ਉਹ ਆਪਣੀ ਜਗ੍ਹਾ ਤੇ ਹੋਵੇ ਤਾਂ ਹੀ ਸੋਹਣੀ ਲੱਗਦੀ ਹੈ। ਅਗਰ ਆਪਣੀ ਜਗ੍ਹਾ ਤੋਂ ਇੱਧਰ ਉੱਧਰ ਹਟ ਜਾਵੇ ਨਾ, ਤੇ ਉਹ ਉਹਦੀ ਜ਼ਰਾ ਵੁੱਕਤ ਨਹੀਂ ਰਹਿੰਦੀ, ਤੇ ਉਹ ਜਿਹਨੇ ਜਿਹਨੇ ਉਹਨੂੰ ਬੜੇ ਚਾਵਾਂ ਨਾਲ ਰੱਖਿਆ ਹੋਵੇ ਨਾ, ਉਹਨੂੰ ਭੈੜੀ ਲੱਗਣ ਲੱਗ ਪੈਂਦੀ।
ਹੂੰ। ਬਿਲਕੁਲ, ਅਰੇ ਐਡੀ ਸਿਆਣੀ ਗੱਲ।
ਜਿਵੇਂ ਹੁਣ ਇੱਕ ਜਨਾਨੀ ਹੈ ਨਾ, ਜਨਾਨੀ ਉਹ ਆਪਣੇ ਮਰਦ ਨਾਲ ਹੀ ਸੋਹਣੀ ਲੱਗਦੀ ਹੈ, ਠੀਕ ਹੈ।
ਬਿਲਕੁਲ ਬਿਲਕੁਲ।
ਉਹਦੀ ਮਰਦ ਦੇ ਨਾਲ ਉਹਦੀ ਵੁੱਕਤ ਹੈ, ਮਰਦ ਦੇ ਨਾਲ ਉਹਦੀ ਸ਼ਾਨ ਹੈ।
ਉਹਦੀ ਮਰਦ ਦੇ ਨਾਲ ਸ਼ਾਨ ਹੈ।
ਉਹ ਅਗਰ ਮਰਦ ਤੋਂ ਅਲੱਗਾ ਹੋ ਜਾਂਦੀ ਹੈ ਨਾ, ਤੇ ਉਹਦੀ ਵੁੱਕਤ ਨਹੀਂ ਰਹਿੰਦੀ, ਠੀਕ ਹੈ।
ਖਤਮ ਹੋ ਜਾਂਦੀ ਹੈ।
ਫਿਰ ਉਹਨੂੰ ਉਹ ਫਿਰ ਇੱਕ ਸਿੰਗਲ ਔਰਤ ਹੋ ਜਾਂਦੀ ਹੈ।
ਬਿਲਕੁਲ।
ਇਸੇ ਤਰ੍ਹਾਂ ਹੀ ਹੈ ਹੁਣ ਜਿਵੇਂ ਦਰਖਤ ਹੈ, ਦਰਖਤ ਦੇ ਪੱਤਾ ਲੱਗਾ ਹੈ ਨਾ, ਉਹ ਦਰਖਤ ਦੇ ਉੱਤੇ ਲੱਗਾ ਤੇ ਉਹਦੀ ਬੜੀ ਵੈਲਿਊ ਹੈ, ਠੀਕ ਹੈ।
ਹੂੰ।
ਉਹਦੇ 'ਤੇ ਰੌਣਕਾਂ ਨੇ, ਉਹਦੇ 'ਤੇ ਖੂਬਸੂਰਤੀ ਉਹਦੀ। ਲੇਕਿਨ ਕੋਈ ਦਰਖਤ ਨਾਲ ਥੱਲੇ ਡਿੱਗ ਜਾਂਦਾ, ਉਹਦੀ ਜ਼ਰਾ ਵੁੱਕਤ ਨਹੀਂ ਰਹਿ ਜਾਂਦੀ, ਠੀਕ ਹੈ, ਮੁਰਝਾ ਜਾਂਦਾ, ਉਹਦੀ ਜ਼ਿੰਦਗੀ ਮੁੱਕ ਜਾਂਦੀ।
ਝੜ ਜਾਂਦਾ, ਮੁਰਝਾ ਜਾਂਦਾ, ਖਤਮ ਹੋ ਜਾਂਦਾ।
ਇਸੇ ਤਰ੍ਹਾਂ ਦਾ ਹੀ ਬਿਆਨ ਇੱਕ ਰਣਜੀਤ ਸਿੰਘ ਦਾਦਰੀਆਂ ਵਾਲਾ, ਬਹੁਤ ਅੱਛਾ ਕਥਾ ਹੁੰਦੀ ਉਹਨਾਂ ਦੀ, ਬਹੁਤ ਅੱਛੇ ਬਿਆਨ ਕਰਦੇ ਆ।
ਅੱਛਾ। ਹੂੰ ਹੂੰ।
ਉਹ ਇੱਕ ਬਿਆਨ ਕਰ ਰਹੇ ਨੇ ਔਰਤਾਂ ਦੇ ਉੱਤੇ, ਔਰਤਾਂ ਦੇ
ਅੱਛਾ, ਬਾਅਦ ਤੇ ਬਿਆਨ ਤਾਂ ਲੋਕੀ ਸਾਰੇ ਔਰਤਾਂ ਤੇ ਚੱਲ ਛੱਡਦੇ ਨੇ।
ਉਹ ਬੜੀ ਸਿਆਣੀ ਗੱਲ ਕਰ ਰਹੇ ਨੇ। ਚਲੋ ਉਹਨਾਂ ਦੀ ਗੱਲ ਸੁਣਨੇ ਆ, ਨਾਲ ਆਪਣੇ ਦੋਸਤਾਂ ਨਾਲ ਸ਼ੇਅਰ ਕਰਨੇ ਆ ਤੇ ਉਹ ਕੀ ਸਮਝਾਉਣਾ ਚਾਹ ਰਹੇ ਨੇ।
ਹੂੰ।
ਚਲੋ ਜੀ।
ਵੀਰੋ, ਭੈਣੋ, ਆ ਬੀਬੀਆਂ ਦੇ ਹੱਥਾਂ ਆ ਨਹੁੰ ਨੇ, ਨਹੁੰ ਕਈਆਂ ਨੇ ਲੰਬੇ ਲੰਬੇ ਵਧਾਏ ਨੇ ਨਾ ਬੀਬੀਆਂ ਨੇ ਨਹੁੰ, ਹੱਥਾਂ ਦੇ ਨਹੁੰ, ਨੇਲ ਕਿੱਦਾਂ ਉਹਨਾਂ ਨੂੰ ਡਿਜ਼ਾਈਨ ਕੀਤਾ ਹੁੰਦਾ, ਡਿਜ਼ਾਈਨ ਨਹੁੰਆਂ ਦੇ ਵੀ ਡਿਜ਼ਾਈਨ। ਕਮਾਲ ਦੀ ਗੱਲ ਨਹੀਂ, ਬੰਦਿਆਂ ਦੇ ਪੰਜ ਸੱਤ ਰੰਗ ਹੁੰਦੇ, ਉਹੀ ਕੱਪੜੇ ਹੁੰਦੇ, ਬੀਬੀਆਂ ਦੇ ਨਹੁੰਆਂ ਦੇ ਵੀ ਡਿਜ਼ਾਈਨ ਹੁੰਦੇ ਆ, ਨਹੁੰਆਂ ਦੇ ਉੱਤੇ ਵੀ ਡਿਜ਼ਾਈਨ ਬੜੇ ਸੋਹਣੇ ਨਹੁੰ। ਬੰਦਾ ਅੱਛਾ ਬੰਦਾ ਕਹਿੰਦਾ ਕਿਆ ਨਹੁੰ ਨੇ, ਤੇ ਬੀਬੀ ਲੱਗੀ ਖਾਣਾ ਬਣਾਉਣ, ਤੇ ਉਹ ਲੱਗੀ ਬਣਾਉਣ ਲੱਗੀ ਤੇ ਉਹ ਟੁੱਟ ਗਿਆ ਨਹੁੰ।
ਨਾਖੁਨ ਹੈ,
ਤੇ ਟੁੱਟ ਕੇ ਉਹ ਜਦੋਂ ਨਹੁੰ ਟੁੱਟਿਆ, ਉਹ ਕਹਿੰਦੀ ਮੇਰੇ ਘਰ ਵਾਲਾ ਕਹਿੰਦਾ ਸੀ ਨਹੁੰ ਹੀ ਬਹੁਤ ਵਧੀਆ।
ਹੂੰ।
ਉਹਨੇ ਚੱਕਿਆ, ਸਾਂਭ ਕੇ ਰੱਖ ਲਿਆ। ਘਰ ਵਾਲਾ ਆਇਆ, ਕਹਿੰਦੀ ਪਰਸ 'ਚ ਪਾ ਲਓ।
ਤੁਹਾਨੂੰ ਸੋਹਣਾ ਲੱਗਦਾ ਸੀ।
ਆਖੇ ਕਿਉਂ? ਕਹਿੰਦੇ ਤੁਸੀਂ ਤੇ ਕਹਿੰਦੇ ਸੋਹਣਾ ਹੀ ਬਹੁਤ ਲੱਗਦਾ। ਕਹਿੰਦਾ ਨਿਆਲ ਲੱਗੇ ਹੀ ਸੋਹਣਾ ਲੱਗਦਾ, ਐਦਾਂ ਨਹੀਂ ਇਹਨੂੰ ਵੇਖ ਵੀ ਨਹੀਂ ਸਕਦਾ ਮੈਂ, ਪਰੇ ਲੈ ਜਾ, ਪਰੇ ਲੈ ਜਾ। ਇਹ ਜ਼ੁਲਫਾਂ ਉਹਨਾਂ ਚਿਰ ਹੀ ਨੇ ਜਿੰਨਾ ਚਿਰ ਸਿਰ ਤੇ ਨੇ, ਨਾਲ ਲੱਗੀਆਂ ਸਿਰ ਤੇ। ਜਿੱਦਣ ਵਾਲ ਰੋਟੀ 'ਚ ਆ ਜਾਂਦਾ, ਕਲੇਸ਼ ਪੈ ਜਾਂਦਾ।
ਏਦਾਂ ਹੀ ਮਾਈਆਂ ਦੇ ਹਾਸੀ ਆ।
ਜੇ ਉਹ ਕਹਿ ਦੇਵੇ ਵੀ ਕੋਈ ਗੱਲ ਨਹੀਂ, ਇੱਕ ਜ਼ੁਲਫ ਛਕ ਲਓ ਨਾਲ ਹੀ,
ਹੂੰ।
ਜਿੱਥੇ ਇੰਨਾ ਛਕ ਜਾਏ ਹੋ ਵੀ ਤੁਸੀਂ ਦਾਲਾਂ ਇੰਨਾ ਕੋਈ ਚੱਲ ਚੱਲ ਰਿਹਾ ਹੈ, ਇੱਕ ਜ਼ੁਲਫ ਵੀ ਜਾਣ ਦਿਓ ਅੰਦਰ ਹੀ। ਜ਼ੁਲਫਾਂ ਦੇ ਤੇ ਗੀਤ ਗਾਉਣਾ, ਉਦਣ ਤੈਨੂੰ ਝਾਟਾ ਲੱਗਦਾ ਹੈ।
ਝਾਟਾ, ਉਹਦੇ ਨਾਲ ਵਾਲ, ਇਹ ਕਿਵੇਂ ਆ ਗਿਆ ਖਾਣੇ 'ਚ? ਹੁਣ ਕੀ ਹੋ ਗਿਆ? ਹੁਣ ਟੁੱਟ ਗਿਆ। ਹੁਣ ਨਹੀਂ, ਹੁਣ ਟੁੱਟ ਗਿਆ। ਜੁੜੇ ਦਾ ਹੀ ਸਤਿਕਾਰ ਹੈ ਤੇ ਜੁੜਿਆ ਹੀ ਸੋਹਣਾ ਲੱਗਦਾ ਹੈ, ਜੁੜੇ ਦੀ ਕਦਰ ਹੈ। ਇਸੇ ਤਰ੍ਹਾਂ ਗੁਰਮੁਖੋ ਆ ਨੇੜੇ ਨੇੜੇ ਬਹੋ, ਨੇੜੇ ਨੇੜੇ ਬੈਠੋ। ਧੰਨ ਉਹ ਸਿੱਖ ਜਿਹੜੇ ਕਲਗੀਆਂ ਵਾਲੇ ਦੇ ਨੇੜੇ ਨੇੜੇ ਲੱਗ ਕੇ ਬਹਿੰਦੇ ਸੀ। ਭਾਈ ਮਰਦਾਨਾ ਤਾਂ ਹੀ ਮਰਦਾਨਾ ਗੁਰੂ ਨਾਨਕ ਦੇ ਨੇੜੇ ਨੇੜੇ ਲੱਗ ਕੇ ਰਹਿੰਦਾ ਸੀ। ਦੂਰ ਦੂਰ ਰਹਿੰਦਾ ਗੱਲ ਨਾ ਬਣਦੀ, ਨੇੜੇ ਨੇੜੇ ਰਹੀਦਾ, ਦੂਰ ਨਹੀਂ ਜਾਈਦਾ। ਤੇ ਇੱਥੇ ਬਾਬਾ ਬੁੱਢਾ ਸਾਹਿਬ ਵਰਗਿਆਂ ਨੂੰ ਗੁਰੂ ਸਾਹਿਬ ਨੇ ਕਿਹਾ, ਬਾਬਾ ਤੇਥੋਂ ਓਹਲੇ ਨਾ ਹੋਸਾਂ, ਮੈਂ ਤੇਰੇ ਤੋਂ ਦੂਰ ਨਹੀਂ ਜਾਵਾਂਗਾ। ਬਾਬਾ ਤੇਥੋਂ ਓਹਲੇ ਨਾ ਹੋਸਾਂ, ਤੇਰੇ ਤੋਂ ਓਹਲੇ ਨਹੀਂ ਹੋਵਾਂਗਾ ਕਦੇ। ਇਸ ਕਰਕੇ ਜੁੜੇ ਰਹੋ, ਜੁੜੇ ਰਹੋ। ਸਤਕਾਰ ਟੁੱਟਿਆਂ ਦਾ ਨਹੀਂ ਹੋਣਾ, ਜੁੜਿਆਂ ਦਾ ਹੋਣਾ ਹੈ। ਇੱਜ਼ਤ ਮਾਣ ਜੁੜਿਆਂ ਨੂੰ ਹੈ। ਦੂਰ ਹੋ ਗਏ ਤੇ ਹੋ ਗਏ, ਟੁੱਟ ਗਏ ਤੇ ਟੁੱਟ ਗਏ। ਤੇ ਜਿੰਨਾ ਚਿਰ ਜੁੜੇ ਰਹੇ ਸਤਕਾਰ ਬਣਿਆ ਰਿਹਾ, ਇੱਜ਼ਤ ਮਿਲੀ ਰਹੀ। ਤੇ ਸਦਾ ਆਪਣੇ ਆਪ ਨੂੰ ਜੋੜੇ ਨਾਲ ਜੋੜਨਾ, ਨੇੜੇ ਰੱਖਣਾ, ਦੂਰ ਨਾ ਜਾਈਏ।
ਕਿਆ ਕਮਾਲ,
ਦੂਰ ਹੋ ਗਏ ਤੇ ਹੋ ਗਏ, ਟੁੱਟ ਗਏ ਤੇ ਟੁੱਟ ਗਏ।
ਐਵੇਂ ਹੀ।
ਐਸੇ ਜੁੜੇ ਜੁੜੀਏ ਮੂੰਹ ਲਾਲਨ ਸਿਉ ਪ੍ਰੀਤ ਬਣੀ, ਐਸੀ ਪ੍ਰੀਤ ਬਣੀ ਹੈ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੱਚ ਤਣੀ, ਖਿੱਚ ਕੇ ਤਣੀ ਹੋਈ ਪ੍ਰੀਤ ਹੈ ਸਾਡੀ। ਕਹਿੰਦੇ ਢਿੱਲੇ ਜੇ ਨਹੀਂ ਨਾ ਜੁੜੇ ਹੋਏ ਸੀ ਅਸੀਂ, ਕੱਚੇ ਜੇ ਨਹੀਂ ਸੀ ਨਾ ਜੁੜੇ, ਖਿੱਚ ਕੇ। ਇੱਕ ਗੰਢ ਹੁੰਦੀ ਹੈ ਢਿੱਲੀ ਜਿਹੀ ਦਿੱਤੀ, ਇੱਕ ਹੁੰਦੀ ਖਿੱਚ ਕੇ ਦਿੱਤੀ ਗੰਢ। ਕਿਤੇ ਗੰਢ ਖਿੱਚ ਕੇ ਦਿੱਤੀ ਹੋਵੇ ਨਾ, ਉਹ ਨਹੀਂ ਟੁੱਟਦੀ, ਉਹ ਨਹੀਂ ਖੁੱਲ ਸਕਦੀ। ਐਸੀ ਮਾਧੋ ਖਿੱਚ ਤਣੀ, ਖਿੱਚ ਕੇ ਤਣੀ ਹੋਈ, ਐਸੀ ਪ੍ਰੀਤ ਪਾਈ ਦੀ ਹੈ।
ਬਿਲਕੁਲ। ਏਦਾਂ ਦੀ ਪ੍ਰੀਤ ਪਾਓ ਕਿ ਤੁਹਾਡੀ ਪ੍ਰੀਤ ਟੁੱਟੇ ਨਾ, ਸਦਾ ਜੁੜੀ ਰਹੇ।
ਅੱਛਾ, ਬਹੁਤ ਵਧੀਆ ਗੱਲਾਂ ਕਰਦੇ ਨੇ ਤੇ ਬਹੁਤ ਹੀ ਇਹਨਾਂ ਦਾ ਨਾ ਕਥਾ ਜਿਹੜੀਆਂ ਹੁੰਦੀਆਂ ਨੇ ਬਹੁਤ ਵਧੀਆ ਹੁੰਦੀਆਂ ਨੇ।
ਹਮ।
ਲੋਕ ਇਹਨਾਂ ਦੇ ਬਹੁ- ਦੇਖਿਆ ਕਿੰਨਾ ਮਜਮਾ ਲੱਗਾ ਸੀ, ਕਿੰਨੀ ਕਰਾਊਡ ਹੈ, ਇੰਨੀ ਕੁ ਇਹਨਾਂ ਦੀ ਫੈਨ ਫਾਲੋਇੰਗ ਹੈ ਨਾ।
ਹਾਂ। ਅੱਛਾ।
ਤੇ ਯਾਨੀ ਕਿ ਇਹ ਚੌਵੀ ਘੰਟੇ ਵੀ ਲਾਈਵ ਰਹਿਣ ਨਾ ਤੇ ਇਹਨਾਂ ਦੇ ਯਾਨੀ ਕਿ ਫੈਨ ਫਾਲੋਇੰਗ ਜਿਹੜੀ ਹੈ ਉਹ ਇੱਥੋਂ ਉੱਠਦੀ ਨਹੀਂ। ਤੇ ਇਹ ਅਕਸਰ ਲਾਈਵ ਹੀ ਬਿਆਨ ਕਰਦੇ ਨੇ, ਇੱਥੇ ਇੱਦਾਂ ਹੀ ਅੱਖਾਂ ਲੱਗਾ ਰਹਿੰਦਾ ਯਾਨੀ ਕਿ ਮਜਮਾ।
ਹਮ।
ਆਵਾਮ ਇੱਥੇ ਇਹਨਾਂ ਨੂੰ ਸੁਣਨ ਵਾਸਤੇ ਇੰਨੀ ਕੁ ਆਉਂਦੀ, ਇੰਨੀ ਕੁ ਆਉਂਦੀ ਹੈ ਕਿ ਮੈਂ ਕਹਿੰਦਾ ਜਗ੍ਹਾ ਕਮ ਹੋ ਜਾਂਦੀ ਹੈ। ਤੇ ਇਹ ਲਾਈਵ ਇਹਨਾਂ ਦਾ ਲਾਈਵ ਇੱਦਾਂ ਹੀ ਬਿਆਨ ਡੇਲੀ ਰਿਕਾਰਡਿੰਗ ਜਿਹੜੀ ਅਸੀਂ ਉੱਥੇ ਲਾਈਵ 'ਤੇ ਪਤਾ ਨਹੀਂ ਕਿੰਨੀ ਕੁ ਦੇਰ ਹੁਣ ਹੁੰਦੀ ਹੋਣੀ ਹੈ, ਲੇਕਿਨ ਘੰਟੇ ਦੋ ਦੋ ਘੰਟੇ ਦੀ ਲਾਈਵ ਇਹਨਾਂ ਦੀ ਰਿਕਾਰਡਿੰਗ ਆਉਂਦੀ ਹੈ।
ਹਮ। ਠੀਕ।
ਠੀਕ ਹੈ, ਇੰਨਾ ਯਾਨੀ ਕਿ ਇਹਨਾਂ ਨੂੰ ਲੋਕ ਮੰਨਦੇ ਆ, ਪਸੰਦ ਕਰਦੇ ਆ ਤੇ ਲੋਕ ਇਹਨਾਂ ਦੇ ਬਿਆਨ ਸੁਣਦੇ ਹਾਂ,
ਪਸੰਦ ਕਰਦੇ ਨੇ। ਗੱਲਾਂ ਅੱਛੀਆਂ ਕਰਦਾ ਬੰਦਾ, ਹਾਂ, ਤੇ ਹਰ ਬੰਦੇ ਨੂੰ ਪਸੰਦ ਕਰਦਾ। ਲੋਕੀ ਆਂਦੇ ਨੇ ਜਿੱਥੋਂ ਵੀ ਕਹਿੰਦੇ ਅੱਛਾਈ ਦੀਆਂ ਗੱਲਾਂ ਜਿੱਥੋਂ ਵੀ ਮਿਲ ਜਾਣ, ਉੱਥੋਂ ਹੀ ਲੈ ਲੈਣੀਆਂ ਚਾਹੀਦੀਆਂ ਨੇ।
ਲੈ ਲੈਣੀਆਂ ਚਾਹੀਦੀਆਂ ਨੇ। ਤੇ ਇੱਦਾਂ ਹੀ ਨਾ ਉਹਨਾਂ ਨੇ ਦੇਖਣਾ ਕਿੰਨੀ ਸਿਆਣੀ ਗੱਲ ਕੀਤੀ, ਉਹਨੇ ਕਿਹਾ ਤੁਸੀਂ ਜਿੱਥੇ ਵੀ ਲੱਗੇ ਹੋ ਨਾ, ਕਿਸੇ ਵੀ ਆਪਣੀ ਬੁਨਿਆਦ ਦੇ ਨਾਲ ਅਗਰ ਤੁਸੀਂ ਜੁੜੇ ਰਹੋਗੇ ਨਾ ਤੇ ਤੁਸੀਂ ਪਾਰ ਲੰਘ ਜਾਓਗੇ, ਤੁਸੀਂ ਕਾਮਯਾਬ ਰਹੋਗੇ।
ਹਾਂ, ਹਰ ਚੀਜ਼ ਜੇ ਨਹੁੰ ਹੈ। ਹਮ।
ਅਗਰ ਤੁਸੀਂ ਆਪਣੀ ਬੁਨਿਆਦ ਨਾਲ ਅਲੱਗਾ ਹੋ ਜਾਓਗੇ ਨਾ ਤੇ ਫਿਰ ਤੁਹਾਡੀ ਕੋਈ ਵੁੱਕਤ ਨਹੀਂ ਰਹਿਣੀ, ਤੁਸੀਂ ਕਿਸੇ ਪਾਸੇ ਨਹੀਂ ਲੱਗ ਸਕਦੇ, ਫਿਰ ਤੁਸੀਂ ਰੋਲੀ ਜਾਓਗੇ।
ਹਮ।
ਇਸੇ ਤਰ੍ਹਾਂ ਹੀ ਆਪਣੇ ਯਾਨੀ ਕਿ ਅਗਰ ਕੋਈ ਵੀ ਇਨਸਾਨ ਹੈ, ਆਪਣੀ ਅਸਲ ਦੇ ਨਾਲ ਜੁੜੇ ਰਹੋ, ਅਸਲ ਨੂੰ ਨਾ ਛੱਡੋ।
ਆਪਣੀ ਅਸਲ ਦੇ ਨਾਲ ਜੁੜੇ ਰਵੋ। ਹਮ।
ਠੀਕ ਹੈ, ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ, ਲੇਕਿਨ ਆਪਣੀ ਅਸਲ ਨਾ ਛੱਡੋ, ਜਿਹੜੀ ਤੁਹਾਡੀ ਅਸਲ ਹੈ ਉਹਦੇ ਨਾਲ ਤੁਸੀਂ ਜੁੜੇ ਰਹੋ।
ਜੁੜੇ ਰਵੋ।
ਤੇ ਬਿਲਕੁਲ ਇਵੇਂ ਹੀ ਹੈ। ਤੇ ਮੈਂ ਇਹ ਪਹਿਲੀ ਦਫਾ ਵੀਡੀਓ ਚਲਾਈ ਹੈ, ਲੇਕਿਨ ਅਗਰ ਸਾਡੇ ਫੈਨ ਸੁਣਨਾ ਚਾਹਣਗੇ, ਪਸੰਦ ਕਰਨਗੇ, ਅਸੀਂ ਇਹਨਾਂ ਦੀਆਂ ਮਜ਼ੀਦ ਵੀਡੀਓ ਲੈ ਕੇ ਆਵਾਂਗੇ।
ਪਸੰਦ ਕਰਨ, ਹਾਂ।
ਇਹਨਾਂ ਦੇ ਵੀਡੀਓ ਤੇ ਬੇਤਹਾਸ਼ਾ ਵੀਡੀਓ ਵਾ, ਕਿਉਂਕਿ ਬੰਦਾ ਮੈਂ ਕਹਿੰਦਾ ਸਾਰੀ ਜ਼ਿੰਦਗੀ ਲੰਘ ਜੇ ਇਹਨਾਂ ਦੀ ਵੀਡੀਓ ਨਾ ਮੁੱਕਣ, ਕਿਉਂਕਿ ਇੰਨੇ ਕੁ ਬਿਆਨ ਇਹਨਾਂ ਦੇ ਤੇ ਬਹੁਤ ਵਧੀਆ ਬਿਆਨ ਆ।
ਹਮ।
ਠੀਕ ਹੈ, ਹਮੇਸ਼ਾ ਕੰਮ ਦੀ ਗੱਲ ਕੀਤੀ ਇਹਨਾਂ ਨੇ, ਸਮਝਾਉਣ ਦੀ ਗੱਲ ਕੀਤੀ ਹੈ।
ਹਮ। ਤੇ ਅੱਛੀ ਗੱਲ ਕੀਤੀ ਹੈ।
ਤੇ ਲੋ ਜੀ ਵੀਡੀਓ ਅਗਰ ਤੁਹਾਨੂੰ ਪਸੰਦ ਆਵੇ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਣਾ, ਇਹਨਾਂ ਅਸੀਂ ਇਹਨਾਂ ਦੀ ਵੀਡੀਓ ਲੈ ਕੇ ਆਇਆ ਕਰਾਂਗੇ। ਬਾਕੀ ਆਪਣਾ ਖਿਆਲ ਰੱਖੋ, ਮਿਲਣੇ ਤੁਹਾਨੂੰ ਨਵੀਂ ਵੀਡੀਓ 'ਚ।
ਅੱਲਾ ਨਿਗਹਿਬਾਨ।
ਅੱਲਾ ਨਿਗਹਿਬਾਨ।